ਸੋਹਣੇ ਸੋਹਣੇ। ਹਲੋ। ਸਰਦਾਰ ਜੀ ਚੱਲੇ ਨੇ ਟਿਫਿਨ ਦੇਣ ਬੱਚਿਆਂ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਵਾਹਿਗੁਰੂ ਜੀ ਬਰਕਤਾਂ ਪਾਣ। ਅੱਜ ਅਸੀਂ ਆਏ ਹਾਂ ਬੱਚਿਆਂ ਦੇ ਸਕੂਲ। ਇੱਕ ਤੇ ਬੱਚਿਆਂ ਦਾ ਟਿਫਿਨ ਜਿਹੜਾ ਸੀ ਉਹ ਅੱਜ ਲੇਟ ਹੋ ਗਿਆ, ਕਿਉਂਕਿ ਬੱਚਿਆਂ ਦੀ ਫਰਮਾਇਸ਼ਾਂ ਵੱਖਰੀਆਂ ਵੱਖਰੀਆਂ ਹੁੰਦੀਆਂ। ਅੱਜ ਅਸੀਂ ਰੋਟੀ ਨਹੀਂ ਲੈ ਕੇ ਜਾਣੀ, ਅੱਜ ਅਸੀਂ ਟਿਫਿਨ 'ਚ ਮੈਗੀ ਲੈ ਕੇ ਜਾਣੀ ਹੈ ਤੇ ਬਸ, ਤੇ ਗਰਮ ਖਾਣੀ ਹੈ, ਠੰਡੀ ਵੀ ਨਹੀਂ ਖਾਣੀ। ਤੇ ਅਸੀਂ ਅੱਗੇ ਕਿਤੇ ਕੰਮ ਜਾਣਾ ਸੀ ਤੇ ਇੱਕ ਬੱਚਿਆਂ ਦੀ ਫੀਸ ਥੋੜ੍ਹੀ ਲੇਟ ਹੋ ਗਈ ਹੈ ਇਸ ਵਾਰੀ ਸਕੂਲੇ, ਕਿਉਂਕਿ ਸਰਦਾਰ ਜੀ ਨੂੰ ਦੋ ਮਹੀਨਿਆਂ ਤੋਂ ਸੈਲਰੀ ਨਹੀਂ ਮਿਲੀ ਤੇ ਫੀਸ ਲੇਟ ਹੋ ਗਈ ਹੈ। ਤੇ ਉਹ ਸਰਦਾਰ ਜੀ ਗੱਲ ਕਰਨ ਗਏ ਨੇ ਅੰਦਰ ਕਿ ਇੱਕ ਮਹੀਨੇ ਤੱਕ ਅਸੀਂ ਦੇ ਦਾਂਗੇ ਫੀਸ। ਵੈਸੇ ਬਹੁਤ ਵਧੀਆ ਸਕੂਲ ਹੈ ਕਿ ਹਰ ਗੱਲ 'ਚ ਨਾ ਧਿਆਨ ਜ਼ਰੂਰ ਦਿੰਦੇ ਨੇ, ਪੇਰੈਂਟਸ ਦੀ ਮਜਬੂਰੀ ਜ਼ਰੂਰ ਸਮਝਦੇ ਨੇ। ਯਾਨੀ ਯੂਨਿਟ ਟੈਸਟ ਚੱਲ ਰਹੇ ਨੇ ਤੇ ਬਸ ਉਹ ਕਹਿ ਆਉਣ, ਬਸ ਇੰਨੀ ਗੱਲ ਕਰਨ ਗਏ ਨੇ, ਨਾਲ ਟਿਫਿਨ ਦੇ ਆਉਣਗੇ। ਤੇ ਹੁਣ ਅਸੀਂ ਚੱਲੇ ਹਾਂ ਅੱਗੇ ਤੇ ਬਸ ਤੁਸੀਂ ਸਾਡੇ ਨਾਲ ਨਾਲ ਰਿਹਾ ਜੀ। ਤੇ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਥੋੜ੍ਹੇ ਜਿਹੇ ਤੁਹਾਨੂੰ ਝਲਕ ਦਿਖਾ ਦਿੰਨੇ ਆ ਬੱਚਿਆਂ ਦੇ ਸਕੂਲ ਦੀ। ਆਹ ਬੱਚਿਆਂ ਦਾ ਆਪਣਾ ਸਕੂਲ ਹੈ, ਆਈ ਸੀ ਆਈ ਬੋਰਡ। ਬਹੁਤ ਵਧੀਆ ਸਕੂਲ ਹੈ, ਫੈਸਿਲਿਟੀਜ਼ ਵੀ ਬਹੁਤ ਹੈ। ਚਲੋ ਜੀ, ਸਰਦਾਰ ਜੀ ਮਿੰਟੋ ਮਿੰਟ ਆ ਗਏ ਨੇ। ਚਲੋ, ਅੱਜ ਧੁੱਪ ਬਹੁਤ ਸੋਹਣੀ ਨਿਕਲੀ ਹੈ, ਵਧੀਆ ਹੈ ਅੱਜ। ਚਲੋ,
ਵਾਹ ਮਹਾਰਾਜ ਠੀਕ ਕਰ।
ਵਾਹਿਗੁਰੂ ਸਤਨਾਮ। ਵੀ ਆਪਾਂ ਆਏ ਹਾਂ ਜੀ ਮੁਕਤਸਰ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ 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 ਵਾਹਿਗੁਰੂ। ਕੀ ਵਾਲੇ ਦਿਨ ਇੰਨੀ ਜ਼ਿਆਦਾ ਸੰਗਤ ਹੁੰਦੀ ਹੈ ਨਾ ਇੱਥੇ। ਇੱਥੇ ਨਿਹੰਗ ਬਾਬਾ ਜੀ ਬੈਠੇ ਹੁੰਦੇ ਸਾਰੇ। ਆਹ ਜਿਹੜਾ ਖਾਲੀ ਮੈਦਾਨ ਤੁਹਾਨੂੰ ਦਿਸ ਰਿਹਾ ਸੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਥੇ ਥਾਂ ਨਹੀਂ ਹੁੰਦੀ ਪੈਰ ਰੱਖਣ ਨੂੰ ਵੀ, ਇੰਨੇ ਗੁਰੂਆਂ ਨਿਹੰਗ ਬਾਬੇ ਘੋੜੇ ਇੰਨੇ ਜ਼ਿਆਦਾ ਹੁੰਦੇ ਆ। ਇਸ ਵਾਰੀ ਮਾਘੀ ਮਿਸ ਕਰਤੀ ਅਸੀਂ। ਪਿਛਲੀ ਮਾਘੀ ਜਦੋਂ ਅਸੀਂ ਆਏ ਸੀ ਨਾ, ਇੱਥੇ ਘੋੜੇ ਹੀ ਘੋੜੇ, ਘੋੜੇ ਹੀ ਘੋੜੇ ਸੀ।
ਉਹ ਘੋੜੇ।
ਅਸੀਂ ਆ ਵੱਟਾਂ ਤੇ ਚੜ੍ਹ ਚੜ੍ਹ ਕੇ ਪਿਛਲੀ ਮਾਘੀ ਅਸੀਂ ਪੂਰੀ ਵੇਖੀ ਹੈ, ਵੱਟਾਂ ਤੇ ਚੜ੍ਹ ਕੇ ਸੜਕ ਤੇ ਤੇ ਤੁਰਿਆ ਨਹੀਂ ਸਾਡੇ ਤੋਂ ਜਾ ਰਿਹਾ ਸੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ।
ਆਏ ਛਿੱਤਰ ਮਾਰਨ ਵਾਲੀ ਥਾਂ।
ਹਾਂ, ਇੱਥੇ ਆਪਾਂ ਛਿੱਤਰ ਮਾਰਨੇ ਆ ਕੇ, ਹੁਣੇ ਮੱਥਾ ਟੇਕ ਆਈਏ।
ਪੰਜ ਛੇ।
ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ, ਤੁਹਾਨੂੰ ਲੈ ਕੇ ਆਏ ਹਾਂ ਆਪਾਂ ਨੂਰਦੀਨ ਦੀ ਕਬਰ ਤੇ, ਜਿੱਥੇ ਛਿੱਤਰ ਮਾਰੇ ਬਿਨਾ ਆਪਾਂ ਸਾਡੇ ਗੁਰੂ ਘਰ ਦਾ ਮੱਥਾ ਟੇਕਿਆ ਸਫਲ ਨਹੀਂ ਹੋਣਾ। ਸਰਦਾਰ ਜੀ ਪਹਿਲਾਂ ਹੀ ਲੱਗ ਪਏ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਸੀਂ ਪਹਿਲਾਂ ਹੀ ਬੜੇ ਜੋਸ਼ 'ਚ ਲੱਗੇ।
YouTube ਤੇ ਆਪਾਂ ਵਾਇਰਲ ਹੋ ਜਾਂਗੇ।
ਆਏ ਹਾਏ। ਮਾਰੀ ਦੇ ਕੇ।
ਜਿਹੜਾ ਮਰਜ਼ੀ ਮਾਰ ਦੇ।
ਹੁਣ ਅਸੀਂ ਆ ਗਏ ਹਾਂ ਜੀ ਟਿੱਬੀ ਸਾਹਿਬ, ਇੱਥੇ ਮੱਥਾ ਟੇਕ ਕੇ ਜਾਵਾਂਗੇ। ਜੇ ਤੁਸੀਂ ਮੁਕਤਸਰ ਸਾਹਿਬ ਆਏ ਹੋ ਨਾ, ਤੇ ਰਿਕਵੈਸਟ ਹੈ, ਬੇਨਤੀ ਹੈ ਕਿ ਗੁਰੂ ਘਰੇ ਮੱਥਾ ਜ਼ਰੂਰ ਟੇਕਿਆ ਕਰੋ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਆਸਣ ਰਿਹਾ ਕਰਦੇ ਸੀ। ਉੱਥੇ ਜੰਗ ਹੋਈ ਸੀ ਚਾਲੀ ਮੁਕਤਿਆਂ ਦੀ ਤੇ ਚਾਲੀ ਮੁਕਤੇ ਗੁਰੂ ਗੋਬਿੰਦ ਸਿੰਘ ਜੀ ਮੁਗਲ ਸਰਕਾਰ ਸੀ ਨਾ, ਜਿਵੇਂ ਅੱਜ ਸਰਕਾਰ ਹੈ ਭਗਵੰਤ ਮਾਨ ਦੀ, ਉਦੋਂ ਵੀ ਸਰਕਾਰਾਂ ਹੀ ਹੁੰਦੀਆਂ। ਉਦੋਂ ਵੀ, ਹੁਣ ਵੀ ਯੁੱਧ ਲੱਗੇ ਆਪਣੇ ਪੰਜਾਬੀਆਂ ਦੇ, ਉਦੋਂ ਵੀ ਯੁੱਧ ਹੀ ਸੀ। ਤੇ ਉੱਥੇ ਕੋਈ ਨੂਰਦੀਨ ਸੀ, ਨੂਰਦੀਨ, ਉਹਦਾ ਨਾਂ ਨੂਰਦੀਨ ਹੈ, ਜਿਹਨੂੰ ਤੁਸੀਂ ਛਿੱਤਰ ਮਾਰਨ ਗਏ। ਉੱਥੇ ਮੁਗਲ ਸਰਕਾਰ ਦਾ ਜਿਹੜਾ ਰਾਜਾ ਸੀ, ਉਹ ਕਹਿੰਦਾ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਤੇ ਵਾਰ ਕਰੂਗਾ ਨਾ, ਉਹਨੂੰ ਅਸੀਂ ਰਾਜ ਭਾਗ ਬਖਸ਼ ਦਾਂਗੇ। ਤੇ ਗੁਰੂ ਗੋਬਿੰਦ ਸਿੰਘ ਜੀ ਤੇ ਕੋਈ ਨਾ ਕੋਈ ਜੰਮਿਆ ਸੀ, ਨਾ ਕੋਈ ਜੰਮੂ ਵਾਰ ਕਰਨ ਵਾਲਾ।
ਵਾਹਿਗੁਰੂ।
ਇੰਨੀ ਮੁਗਲ ਸਰਕਾਰ ਡਰਦੀ ਸੀ। ਗੁਰੂ ਗੋਬਿੰਦ ਸਿੰਘ ਜੀ ਚੌਦਾਂ ਜੰਗਾਂ ਕੀਤੀਆਂ, ਚੌਦਾਂ ਜੰਗਾਂ 'ਚ ਸਿਰਫ ਤਿੰਨ ਤੀਰ ਚਲਾਏ ਉਹਨਾਂ ਨੇ, ਇੱਕ ਮੁਕਤਸਰ ਦੀ ਧਰਤੀ ਤੇ, ਇੱਕ ਚਮਕੌਰ ਦੀ ਗੜ੍ਹੀ, ਤੀਜਾ ਚਲਾਇਆ ਅਨੰਦਪੁਰ ਸਾਹਿਬ। ਉਹ ਜਦੋਂ ਮੁਗਲ ਸਰਕਾਰ ਨੇ ਐਲਾਨ ਕੀਤਾ ਨਾ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਤੇ ਵਾਰ ਕਰੂਗਾ ਉਹਨੂੰ ਅਸੀਂ ਰਾਜ ਭਾਗ ਬਖਸ਼ ਦੇ ਦਾਂਗੇ। ਇਹ ਜਿਹੜਾ ਨੂਰਦੀਨ ਸੀ ਜਿਹਨੂੰ ਤੁਸੀਂ ਛਿੱਤਰ ਮਾਰ ਕੇ ਆਏ, ਇਹ ਬੋਲਿਆ ਉੱਠ ਕੇ, ਕਹਿੰਦਾ ਜੀ ਮੈਂ ਕਰੂੰਗਾ ਵਾਰ ਗੁਰੂ ਗੋਬਿੰਦ ਸਿੰਘ ਜੀ। ਕਹਿੰਦੇ ਲਓ ਕਰੋ, ਤੁਹਾਨੂੰ ਰਾਜ ਭਾਗ ਬਖਸ਼ਾਂਗੇ। ਇੱਥੇ ਆ ਗਿਆ, ਇੱਥੇ ਹਫ਼ਤਾ ਕੁ ਬਾਹਰ ਬਾਹਰ ਰਿਹਾ, ਪ੍ਰਸ਼ਾਦਾ ਛਕ ਲੈਣਾ, ਬਾਹਰ ਅੰਦਰ ਰਹਿਣਾ। ਐਵੇਂ ਜਿਵੇਂ ਕੋਈ ਸੰਗਤ ਆਈ ਜੇ ਸੰਗਤਾਂ ਦੇ ਵੇਂਹਦਾ ਰਹਿਣਾ ਵੀ ਕਿਵੇਂ ਬਚਨ ਕਰਦੇ ਨੇ। ਗੁਰੂ ਜੀ ਬਚਨ ਬਹੁਤ ਘੱਟ ਕਰਦੇ ਸੀ, ਸੰਗਤਾਂ ਨਾਲ ਬਚਨ ਤੇ ਗੁਰੂ ਜੀ ਤੇ ਇੱਕ ਰੱਬੀ ਰੂਹ ਸੀ, ਤੇ ਵੀ ਯਾਨੀ ਕਿ ਸ੍ਰਿਸ਼ਟੀ ਦੇ ਮਾਲਕ ਸੀ, ਆਪਾਂ ਨੂੰ ਪੈਦਾ ਕਰਨ ਵਾਲੇ ਉਹ ਸੀ। ਹਫ਼ਤਾ ਕੁ ਵੇਖਦਾ ਰਿਹਾ ਤੇ ਸੰਗਤਾਂ ਇਸ ਤਰ੍ਹਾਂ ਆਉਣਾ, ਕਿਸੇ ਨੇ ਸੰਗਤਾਂ ਨੇ ਗੁਰੂ ਜੀ ਕਹਿਣਾ, ਕਿਸੇ ਨੇ ਪਾਤਸ਼ਾਹ ਕਹਿਣਾ, ਕਿਸੇ ਨੇ ਜੋ ਵੀ ਆਪਾਂ ਜਿਵੇਂ ਹੁਣ ਮੰਨ ਲਓ ਜੀ ਗੁਰੂ ਜੀ ਆਪਣੇ ਗੁਰੂ ਗ੍ਰੰਥ ਸਾਹਿਬ। ਹਫ਼ਤੇ ਕੁ ਬਾਅਦ ਹ- ਪੇਸ਼ ਹੋ ਗਿਆ ਇਸ ਤਰ੍ਹਾਂ ਇੱਥੇ ਇਸੇ ਜਗ੍ਹਾ ਤੇ। ਕਹਿਣ ਲੱਗਾ ਕਿ ਜਿਵੇਂ ਸੰਗਤਾਂ ਗੁਰੂ ਜੀ ਕਹਿੰਦੀਆਂ, ਕਹਿਣ ਲੱਗਾ ਗੁਰੂ ਜੀ ਮੈਂ ਨਾ ਤੁਹਾਡੇ ਨਾਲ ਸੇਵਾ ਕਰਨੀ ਚਾਹੁੰਦਾ।
ਗੁਰੂ ਜੀ ਜਾਣੀ ਜਾਣ ਪ੍ਰਤੱਖ ਸੀ, ਉਹਨਾਂ ਨੂੰ ਸਭ ਕੁਝ ਪਤਾ ਸੀ। ਉਹਨਾਂ ਨਿਗਾਹ ਮਾਰੀ ਉਧਰ ਵੱਡੇ ਦਰਬਾਰ ਜਿੱਥੇ ਚਾਲੀ ਮੁਕਤੇ ਤੰਬੂ ਸਾਹਿਬ ਗੁਰਦੁਆਰਾ ਤੁਸੀਂ ਗਏ ਸੀ, ਉੱਥੇ ਤੰਬੂ ਲੱਗਾ ਸੀ। ਉਹਨਾਂ ਜੰਗ ਸਮਿਆਂ 'ਚ ਜਦੋਂ ਜੰਗ ਹੋ ਰਹੀ ਸੀ ਤੇ ਗੁਰੂ ਜੀ ਨੇ ਸੋਚਿਆ ਵੀ ਚੌਵੀ ਘੰਟੇ ਆਪਾਂ ਚੌਵੀਆਂ ਘੰਟਿਆਂ 'ਚੋਂ ਮਸਾਂ ਹੀ ਆ ਜੇ ਸੱਤ ਅੱਠ ਘੰਟੇ ਕੰਮ ਕਰਦੇ ਹਾਂ, ਤੇ ਮੇਰੇ ਸਿੰਘ ਚੌਵੀਆਂ ਘੰਟਿਆਂ 'ਚੋਂ ਪੰਜ ਮਿੰਟ ਦਸ ਮਿੰਟ ਆਰਾਮ ਕਰਦੇ ਆ, ਇਹ ਤੇ ਛੇੜਛਾੜ ਕਰਨ ਆਇਆ, ਇਹ ਮੇਰੇ ਸਿੰਘਾਂ ਨਾਲ ਛੇੜਛਾੜ ਕਰੂਗਾ। ਗੁਰੂ ਜੀ ਫਿਰ ਕਿਸੇ ਨੂੰ ਨਾਰਾਜ਼ ਨਹੀਂ ਸੀ ਕਰਦੇ, ਮੌਕੇ ਵੀ ਤਿੰਨ ਦਿੰਦੇ ਸੀ। ਗੁਰੂ ਜੀ ਕਹਿੰਦੇ ਤੁਸੀਂ ਇੰਝ ਕਰੋ, ਸਾਡੇ ਨਾਲ ਹੀ ਰਹਿ ਜਾਓ, ਗੜਵਈ ਬਣ ਜਾਓ, ਵੇਖੋ ਅੱਜ ਦੁਨੀਆ ਨੇ ਮੱਥੇ ਟੇਕਣੇ ਸੀ।
ਵਾਹਿਗੁਰੂ।
ਉਹ ਸਗੋਂ ਜਿਵੇਂ ਆਪਾਂ ਅੱਜ ਵੀ ਆਪਣੇ ਪਿੰਡਾਂ 'ਚ ਚੱਲਦਾ ਹੀ, ਉਹ ਸਗੋਂ ਮਨ 'ਚ ਲੱਡੂ ਜੇ ਭੋਰਨ ਲੱਗ ਪਿਆ ਤੇ ਬੜਾ ਆਸਾਨ ਤਰੀਕਾ ਹੋ ਗਿਆ, ਮੈਂ ਤੇ ਗੁਰੂ ਜੀ ਦੇ ਇੱਥੇ ਵਾਰ ਕਰਨ ਆਇਆ। ਤੇ ਉਹ ਸਗੋਂ ਲੱਡੂ ਮਨ 'ਚ ਭੋਰੇ ਤੇ ਹਫ਼ਤਾ ਕੁ ਚੱਲਦਾ ਰਿਹਾ ਉੱਥੇ। ਗੁਰੂ ਜੀ ਦਾਤਨ ਕੁਰਲਾ ਕਰਨ ਜਾਇਆ ਕਰਦੇ ਸੀ ਉੱਥੇ, ਜਿਵੇਂ ਆਪਾਂ ਤੂੰ ਆ ਹੁਣ ਹੀ ਐਡੇ ਕੁ ਥਾਂ ਆ, ਇੰਨੀ ਕੁ ਆਪਣੀ ਜਗ੍ਹਾ ਦੇ ਵਿੱਚ ਹੀ ਸਭ ਕੁਝ ਆਪਾਂ ਕਰਦੇ, ਉੱਥੇ ਪ੍ਰਸ਼ਾਦਾ ਛਕਦੇ, ਉੱਥੇ ਸਾਰ ਲਾਈਟਾਂ ਬਲਦੇ ਬਣੇ। ਪਹਿਲਾਂ ਤੁਸੀਂ ਆਪਦੇ ਬਚਪਨ 'ਚ ਚਲੇ ਜਾਓ, ਪਹਿਲਾਂ ਕਿੱਥੇ ਹੁੰਦੇ ਸੀ? ਤੇ ਹਫ਼ਤਾ ਕੁ ਚੱਲਦਾ ਰਿਹਾ ਉਹ ਵੀ ਕੰਮ। ਤੇ ਗੜ ਗੜਵਈ ਸਿੰਘ ਬਣ ਗਿਆ, ਵੇਖੋ ਕਿੱਡੀ ਪ੍ਰਤੱਖ। ਉਧਰ ਮਨ 'ਚ ਲੱਡੂ ਵੀ ਮੈਨੂੰ ਰਾਜ ਭਾਗ ਮਿਲ ਜਾਣਾ। ਅੱਜ ਆਪਾਂ ਵੀ ਇੱਕ ਦੂਜੇ ਦੇ ਕਰਦੇ ਹਾਂ, ਇੱਕ ਦੂਜੇ ਦੀ ਮਾੜੀ ਕਰਦੇ ਹਾਂ। ਹਫ਼ਤਾ ਕੁ ਚੱਲਦਾ ਰਿਹਾ ਦਾਤਨ ਕੁਰਲਾ, ਮਾਰ ਪਾਤਸ਼ਾਹ ਦਾਤਨ ਕੁਰਲਾ ਡੇਲੀ ਕਰਦੇ ਹੁੰਦੇ ਸੀ। ਤੇ ਹਫ਼ਤੇ ਕੁ ਬਾਅਦ ਗੜਵਾ ਫੜਾਇਆ ਉੱਥੇ ਹੀ ਜਿੱਥੇ ਦਾਤਨ ਸਾਹਿਬ ਤੋਂ ਮੰਗਾਏ, ਕੜਛ ਤੋਂ ਕਿਰਚ ਕੱਢੀ, ਵਾਰ ਕਰਨ ਲੱਗਾ ਮਗਰੋਂ ਪਿੱਛੋਂ ਦੀ। ਗੁਰੂ ਜੀ ਤਿੰਨ ਮੌਕੇ ਦਿੰਦੇ ਸੀ, ਸਾਹਮਣੇ ਵਾਰ ਕਰਦਾ ਸੀ ਜਿਹੜਾ, ਕੱਢੀ ਕਿਰਚ। ਤੇ ਗੁਰੂ ਜੀ ਦੇ ਇੱਕ ਪ੍ਰਤੱਖ ਸੀ, ਉਹਨਾਂ ਨੂੰ ਤੇ ਚਾਰ ਚੁਫੇਰੇ ਹੀ ਦੀਂਹਦਾ ਸੀ। ਤੇ ਉਹਨਾਂ ਐਸਾ ਹੱਥ ਪੁੱਠੇ ਹੱਥ ਗੜਵਾ ਮਾਰਿਆ, ਧਰਤੀ 'ਚ ਹੀ ਗੱਡਿਆ।
ਵਾਹਿਗੁਰੂ।
ਫਿਰ ਮਾਫੀ ਮੰਗਣ ਕਹਿੰਦਾ, ਨੂਰ ਦੀ ਨਾ ਅੱਗੋਂ ਦੀ ਹੋ ਕੇ ਵਾਰ ਕਰ ਦੋ ਨਾ ਤੇ ਦੁਨੀਆ ਨੇ ਤੈਨੂੰ ਮੱਥੇ ਟੇਕਣੇ ਸੀ। ਗੁਰੂ ਜੀ ਤਿੰਨ ਮੌਕੇ ਦਿੰਦੇ ਸੀ ਨਾ, ਵਾਰ ਕਰਦੇ, ਮੁੜ ਕੇ ਨਹੀਂ ਨਾ ਨੂਰ ਦੀ ਨਾ ਮੈਂ ਓਨਾ ਚਿਰ ਯਾਤਰਾ ਨਹੀਂ ਸੰਗਤ ਦੀ ਕਰੂੰਗਾ ਜਿੰਨਾ ਚਿਰ ਤੇਰੀ ਜਿਹੜੀ ਵੀ ਸੰਗਤ ਆਊਗੀ, ਜਿੰਨਾ ਚਿਰ ਤੇਰੇ ਪੰਜ ਛਿੱਤਰ ਨਾ ਮਾਰੂ। ਆ ਜੀ ਉਹ ਪੰਜਾਂ ਛਿੱਤਰਾਂ ਦਾ ਪਿਆ ਤੇ ਤੁਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਚਲੇ ਜਾਓ, ਉੱਥੇ ਆਪਾਂ ਮੱਥੇ ਟੇਕਣ ਡਏ ਟੋਡਰ ਮੱਲ, ਉਹਨਾਂ ਸੋਨੇ ਦੀਆਂ ਮੋਹਰਾਂ ਵਿਛਾਤੀਆਂ ਸੀ ਦਿੰਦਾ ਨਾ, ਤੇ ਫਿਰ ਵੀ ਗੁਰੂ ਜੀ ਨੇ ਬਖਸ਼ਿਸ਼ਾਂ ਦੇ ਦੇਣੀਆਂ, ਕਿਉਂਕਿ ਗੁਰੂ ਜੀ ਵਾਰਾਂ ਦੇ ਤਿੰਨ ਮੌਕੇ ਦਿੰਦੇ ਆਪਦੇ ਦੁਸ਼ਮਣ ਨੂੰ। ਉਹਦੇ ਛਿੱਤਰ ਪੈਣ ਡਿਆ, ਦੁਨੀਆ ਛਿੱਤਰ ਇੱਕ ਦੂਜੇ ਨੂੰ ਮਾਰਨੇ ਚਾਰ ਪੰਜ ਸਾਰੀ ਸੰਗਤ।
ਆਹ ਰੋਜ਼ ਆ ਕੇ
ਵਾਹਿਗੁਰੂ ਜੀ। ਗੁਰੂ ਮਹਾਰਾਜ ਸੋਹਣੇ ਤੇ ਗੁਰੂ ਮਹਾਰਾਜ ਦੇ ਦਰਸ਼ਨ ਵੀ ਬਹੁਤ ਸੋਹਣੇ ਹੋਏ ਨੇ। ਤੇ ਤੁਸੀਂ ਕਥਾ ਸੁਣੀ ਹੋਣੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਕਿ ਕਿਵੇਂ ਸ਼ਹੀਦੀਆਂ ਪਾਈਆਂ ਤੇ ਕਿਵੇਂ ਲੋਕਾਂ ਨੇ ਗੁਰੂ ਮਹਾਰਾਜ ਨਾਲ ਕੀਤਾ, ਤੇ ਫਿਰ ਵੀ ਗੁਰੂ ਮਹਾਰਾਜ ਸਾਡੇ ਜਾਨੀ ਜਾਨ, ਸਭ ਦਾ ਭਲਾ ਕਰਦੇ ਨੇ। ਤੇ ਜੇ ਵੀਡੀਓ ਪਸੰਦ ਆਏ, ਗੁਰੂ ਮਹਾਰਾਜ ਸਭ ਦੇ ਨੇ, ਤੇ ਬਸ ਵੀਡੀਓ ਨੂੰ ਪਸੰਦ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਚੈਨਲ ਤੇ ਨਵੇਂ ਆ ਗਏ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ ਜੀ। ਤੇ ਇਸੇ ਨਾਲ ਜੀ ਆਪਾਂ ਕਰਦੇ ਹਾਂ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।